ਸ਼ੁਰੂ ਤੋਂ ਲੈ ਕੇ ਸਾਡੀ, ਹਾਲਾਂਕਿ ਭਾਈਚਾਰੇ ਨੇ ਬੜਾ ਚੱਕਿਆ ਵੀ, ਮੈਨੂੰ ਇੱਦਾਂ ਦਾ ਨਹੀਂ ਹੋਇਆ ਵੀ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ। ਛੇੜਦੇ ਖੁੰਢ ਪੁਰਾਣਾ ਜਿਹੜੇ ਮਾਰ ਪੱਟਾਂ 'ਤੇ ਥਾਪੀ ਆ, ਅਤੇ ਪਰ ਪ੍ਰਭਾਵ ਇਹਦਾ ਇੰਨਾ, ਮੇਰਾ ਨਿਆਣਾ 4 ਸਾਲ ਦਾ, ਅਤੇ ਜਦੋਂ ਉਹ ਮੈਂ ਆਹ ਲਾਈਨ ਸੁਣੀ ਅਤੇ ਉਹ ਕਹਿੰਦਾ ਵੀ ਮੂਸੇ ਵਾਲਾ। ਸਿੱਧੂ ਦੇ ਨਾਲ ਥਾਪੀ ਜੁੜੀ ਹੋਈ ਹੈ ਔਰ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਪਰ ਮੇਰਾ ਜਿਹੜਾ ਰਿਹਾ ਵੀ ਆਪਾਂ ਫਾਇਦਾ ਚੱਕਣ ਵਾਲਾ ਸ਼ੁਰੂ ਤੋਂ ਲੈ ਕੇ ਸਾਡੀ, ਹਾਲਾਂਕਿ ਭਾਈਚਾਰੇ ਨੇ ਬੜਾ ਚੱਕਿਆ ਵੀ, ਮੈਂ ਅੱਜ ਤੱਕ ਮੈਂ ਰਿਸਪੈਕਟ ਕਰਦਾ, ਫੈਨ ਆ ਉਹਦਾ, ਸਾਰਾ ਕੁਛ ਮੈਂ ਉਹ ਕਰਦਾ, ਪਰ ਕਦੇ ਵੀ ਮੈਨੂੰ ਇੱਦਾਂ ਦਾ ਨਹੀਂ ਹੋਇਆ ਵੀ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ। ਕਈ ਵਾਰੀ ਦਿਲ 'ਚ ਫੀਲਿੰਗ ਵੀ ਹੁੰਦੀ ਹੈ ਯਾਰ ਵੀ ਆਹ ਕਰਿਆ ਸੀ, ਵੀ ਇੱਦਾਂ ਹੋਣਾ ਚਾਹੀਦਾ, ਪਰ ਫਿਰ ਸੋਚ ਕੇ ਹੁੰਦਾ ਵੀ ਕੋਈ ਸਵਾਲ ਆਉਣਗੇ ਯਾਰ ਕਿਉਂ ਕੀਤਾ। ਔਰ ਇਹ ਸੁਭਾਵਿਕ ਗੱਲ ਸੀ ਹੈ ਨਾ ਜਿਹੜੀ ਇਹ ਬਣੀ ਸੀ ਕਿ ਛੇੜਦੇ ਖੁੰਢ ਪੁਰਾਣਾ ਜਿਹੜੇ ਮਾਰ ਪੱਟਾਂ 'ਤੇ ਥਾਪੀ ਆ, ਅਤੇ ਪਰ ਪ੍ਰਭਾਵ ਇਹਦਾ ਇੰਨਾ, ਮੇਰਾ ਨਿਆਣਾ 4 ਸਾਲ ਦਾ, ਅਤੇ ਜਦੋਂ ਉਹ ਮੈਂ ਆਹ ਲਾਈਨ ਸੁਣੀ ਅਤੇ ਉਹ ਕਹਿੰਦਾ ਵੀ ਮੂਸੇ ਵਾਲਾ। ਮਤਲਬ ਮੈਂ ਮੰਨਦਾ ਵੀ ਇਹ ਗੱਲ ਉੱਧਰ ਨੂੰ ਜਾਂਦੀ ਹੈ, ਪਰ ਉਹਨਾਂ ਨਾਲ ਇਸ ਗਾਣੇ ਦਾ ਕੋਈ ਤਾਲੁਕ ਹੈਗਾ ਕਿ ਨਹੀਂ ਹੈਗਾ?
ਲੱਗਦਾ ਵੀ ਸਿੱਧੂ ਦੇ ਜਾਣ ਤੋਂ ਬਾਅਦ ਤੁਹਾਡਾ ਮਾਨਸਾ ਜਦੋਂ ਤੁਸੀਂ ਆਏ ਹੋ, ਉਦੋਂ ਤਾਂ ਬਹੁਤ ਘੱਟ ਉੱਥੇ ਕਲਾਕਾਰ ਹੁੰਦੇ ਸੀ। ਹੁਣ ਤਾਂ ਮਿਊਜ਼ਿਕ ਦਾ ਹੱਬ ਬਣ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਕਲਾਕਾਰ ਤਾਂ ਉੱਥੇ ਮੱਥਾ ਟੇਕ ਕੇ ਆਉਂਦੇ ਆ ਜਾਂ ਤਸਵੀਰ ਲੈ ਕੇ ਆਉਂਦੇ ਆ।
ਕੋਈ ਸ਼ੱਕ ਨਹੀਂ, ਬਹੁਤ ਵੱਡਾ ਨਾਮ ਉਹਨੇ ਰੌਸ਼ਨ ਕੀਤਾ ਸਾਡੇ ਜ਼ਿਲ੍ਹੇ ਦਾ, ਜ਼ਿਲ੍ਹੇ ਦਾ ਨਹੀਂ ਪੂਰੇ ਪੰਜਾਬ ਦਾ ਹੀ। ਔਰ ਵਧੀਆ, ਔਰ ਛੋਟੀ ਉਮਰ ਦੇ ਵਿੱਚ ਇੰਨੀ ਤਰੱਕੀ ਕੀਤੀ, ਵਧੀਆ ਗੱਲ ਹੈ, ਚੰਗੀ ਗੱਲ ਹੈ। ਸ਼ੁਰੂ ਤੋਂ ਲੈ ਕੇ ਸਾਡੀ, ਹਾਲਾਂਕਿ ਭਾਈਚਾਰੇ ਨੇ ਬੜਾ ਚੱਕਿਆ ਵੀ, ਮੈਨੂੰ ਇੱਦਾਂ ਦਾ ਨਹੀਂ ਹੋਇਆ ਵੀ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ। ਛੇੜਦੇ ਖੁੰਢ ਪੁਰਾਣਾ ਜਿਹੜੇ ਮਾਰ ਪੱਟਾਂ 'ਤੇ ਥਾਪੀ ਆ, ਅਤੇ ਪਰ ਪ੍ਰਭਾਵ ਇਹਦਾ ਇੰਨਾ, ਮੇਰਾ ਨਿਆਣਾ 4 ਸਾਲ ਦਾ, ਅਤੇ ਜਦੋਂ ਉਹ ਮੈਂ ਆਹ ਲਾਈਨ ਸੁਣੀ ਅਤੇ ਉਹ ਕਹਿੰਦਾ ਵੀ ਮੂਸੇ ਵਾਲਾ। ਸਿੱਧੂ ਦੇ ਨਾਲ ਥਾਪੀ ਜੁੜੀ ਹੋਈ ਹੈ ਔਰ ਪਰਮਾਤਮਾ ਉਹਦੀ ਰੂਹ ਨੂੰ ਸ਼ਾਂਤੀ ਬਖਸ਼ੇ। ਪਰ ਮੇਰਾ ਜਿਹੜਾ ਰਿਹਾ ਵੀ ਆਪਾਂ ਫਾਇਦਾ ਚੱਕਣ ਵਾਲਾ ਸ਼ੁਰੂ ਤੋਂ ਲੈ ਕੇ ਸਾਡੀ, ਹਾਲਾਂਕਿ ਭਾਈਚਾਰੇ ਨੇ ਬੜਾ ਚੱਕਿਆ ਵੀ, ਮੈਂ ਅੱਜ ਤੱਕ ਮੈਂ ਰਿਸਪੈਕਟ ਕਰਦਾ, ਫੈਨ ਆ ਉਹਦਾ, ਸਾਰਾ ਕੁਛ ਮੈਂ ਉਹ ਕਰਦਾ, ਪਰ ਕਦੇ ਵੀ ਮੈਨੂੰ ਇੱਦਾਂ ਦਾ ਨਹੀਂ ਹੋਇਆ ਵੀ ਮੈਂ ਉਹਦਾ ਨਾਮ ਲੈ ਕੇ ਯੂਜ਼ ਕਰਕੇ ਕੋਈ ਗਾਣਾ ਬਣਾਵਾਂ ਜਾਂ ਮੈਂ ਉਹਦਾ ਨਾਮ ਕਰਕੇ ਉਹ ਕਰਾਂ। ਕਈ ਵਾਰੀ ਦਿਲ 'ਚ ਫੀਲਿੰਗ ਵੀ ਹੁੰਦੀ ਹੈ ਯਾਰ ਵੀ ਆਹ ਕਰਿਆ ਸੀ, ਵੀ ਇੱਦਾਂ ਹੋਣਾ ਚਾਹੀਦਾ, ਪਰ ਫਿਰ ਸੋਚ ਕੇ ਹੁੰਦਾ ਵੀ ਕੋਈ ਸਵਾਲ ਆਉਣਗੇ ਯਾਰ ਕਿਉਂ ਕੀਤਾ। ਔਰ ਇਹ ਸੁਭਾਵਿਕ ਗੱਲ ਸੀ ਹੈ ਨਾ ਜਿਹੜੀ ਇਹ ਬਣੀ ਸੀ ਕਿ ਛੇੜਦੇ ਖੁੰਢ ਪੁਰਾਣਾ ਜਿਹੜੇ ਮਾਰ ਪੱਟਾਂ 'ਤੇ ਥਾਪੀ ਆ, ਅਤੇ ਪਰ ਪ੍ਰਭਾਵ ਇਹਦਾ ਇੰਨਾ, ਮੇਰਾ ਨਿਆਣਾ 4 ਸਾਲ ਦਾ, ਅਤੇ ਜਦੋਂ ਉਹ ਮੈਂ ਆਹ ਲਾਈਨ ਸੁਣੀ ਅਤੇ ਉਹ ਕਹਿੰਦਾ ਵੀ ਮੂਸੇ ਵਾਲਾ। ਮਤਲਬ ਮੈਂ ਮੰਨਦਾ ਵੀ ਇਹ ਗੱਲ ਉੱਧਰ ਨੂੰ ਜਾਂਦੀ ਹੈ, ਪਰ ਉਹਨਾਂ ਨਾਲ ਇਸ ਗਾਣੇ ਦਾ ਕੋਈ ਤਾਲੁਕ ਹੈਗਾ ਕਿ ਨਹੀਂ ਹੈਗਾ?
ਲੱਗਦਾ ਵੀ ਸਿੱਧੂ ਦੇ ਜਾਣ ਤੋਂ ਬਾਅਦ ਤੁਹਾਡਾ ਮਾਨਸਾ ਜਦੋਂ ਤੁਸੀਂ ਆਏ ਹੋ, ਉਦੋਂ ਤਾਂ ਬਹੁਤ ਘੱਟ ਉੱਥੇ ਕਲਾਕਾਰ ਹੁੰਦੇ ਸੀ। ਹੁਣ ਤਾਂ ਮਿਊਜ਼ਿਕ ਦਾ ਹੱਬ ਬਣ ਚੁੱਕੀ ਹੈ, ਕਿਉਂਕਿ ਬਹੁਤ ਸਾਰੇ ਕਲਾਕਾਰ ਤਾਂ ਉੱਥੇ ਮੱਥਾ ਟੇਕ ਕੇ ਆਉਂਦੇ ਆ ਜਾਂ ਤਸਵੀਰ ਲੈ ਕੇ ਆਉਂਦੇ ਆ।
ਕੋਈ ਸ਼ੱਕ ਨਹੀਂ, ਬਹੁਤ ਵੱਡਾ ਨਾਮ ਉਹਨੇ ਰੌਸ਼ਨ ਕੀਤਾ ਸਾਡੇ ਜ਼ਿਲ੍ਹੇ ਦਾ, ਜ਼ਿਲ੍ਹੇ ਦਾ ਨਹੀਂ ਪੂਰੇ ਪੰਜਾਬ ਦਾ ਹੀ। ਔਰ ਵਧੀਆ, ਔਰ ਛੋਟੀ ਉਮਰ ਦੇ ਵਿੱਚ ਇੰਨੀ ਤਰੱਕੀ ਕੀਤੀ, ਵਧੀਆ ਗੱਲ ਹੈ, ਚੰਗੀ ਗੱਲ ਹੈ।